ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ, ਕੱਪੜ ਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਵਿੱਚ ਰਾਜਨੀਤਿਕ ਜਿਹੜਾ ਮਾਹੌਲ ਆ, ਪੂਰਾ ਗਰਮਾਇਆ ਹੋਇਆ ਵਾ, ਆਪਾਂ ਉਹਦੇ ਤੇ ਚਰਚਾ ਕਰਾਂਗੇ, ਕਿਉਂਕਿ ਇੱਕ ਤਾਂ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਨੇ ਸਖਤ ਰੁਖ ਅਪਣਾ ਲਿਆ ਹੈ, ਜਿਹੜੇ ਕਿ ਚਾਹੇ ਬਗਾਵਤ ਕਰਨ ਵਾਲੇ ਤਹਿਸੀਲਦਾਰ ਹੋਣ, ਚਾਹੇ ਕਿਸਾਨ ਹੋਣ, ਇਹਨਾਂ ਤੇ ਤਾਂ ਅਪਣਾਇਆ ਅਪਣਾਇਆ ਤੇ ਔਰ ਨਾਲ ਹੀ ਉਹਨਾਂ ਨੇ, ਭਗਵੰਤ ਮਾਨ ਨੇ ਨਸ਼ਿਆਂ ਦੇ ਵਿਰੁੱਧ ਯੁੱਧ ਇੱਕ ਛੇੜਿਆ ਹੋਇਆ ਵਾ, ਨਸ਼ਿਆਂ ਦੇ ਸਮਗਲਰਾਂ ਦੇ ਵਿਰੁੱਧ। ਤੇ ਨਾਲ ਹੀ ਆਪਾਂ ਇੱਕ ਗੱਲ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਹੋਇਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ, ਸੱਤ ਮੈਂਬਰੀ ਕਮੇਟੀ ਬਣਾਈ ਸੀ, ਪੰਜ ਮੈਂਬਰੀ ਕਮੇਟੀ ਰਹਿ ਗਈ ਤੇ ਉਹਨਾਂ ਦਾ ਕੀ ਐਲਾਨ ਹੋਵੇਗਾ। ਆਪਾਂ ਸਭ ਤੋਂ ਪਹਿਲਾਂ ਅੱਜ ਭਖਦੀ ਜਿਹੜਾ ਮਸਲੇ ਤੇ ਗੱਲ ਕਰਾਂਗੇ, ਕਿਉਂਕਿ ਭਖਦਾ ਮਸਲਾ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸਵੇਰੇ ਸਵੇਰੇ ਟਵੀਟ ਕਰਕੇ ਇੱਕ ਤਰਥੱਲੀ ਮਚਾ ਦਿੱਤੀ। ਉਹ ਟਵੀਟ ਸੀਗਾ, ਆਪਾਂ ਦੇਖਦੇ ਹਾਂ, ਤਹਿਸੀਲਦਾਰਾਂ ਦੇ ਵਿਰੁੱਧ, ਕਿਉਂਕਿ ਤਹਿਸੀਲਦਾਰ ਪਿਛਲੇ 2-3 ਦਿਨ ਤੋਂ ਸਮੂਹਕ ਛੁੱਟੀ ਤੇ ਚਲੇ ਗਏ ਨੇ ਔਰ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਦਾ ਕੰਮ ਜਿਹੜਾ ਹੈਗਾ ਰੁਕਿਆ ਹੋਇਆ। ਲੋਕ ਤਰਾਹ ਤਰਾਹ ਕਰਦੇ ਆ, ਲੋਕ ਤਹਿਸੀਲਾਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਆ, ਕਿਉਂਕਿ ਕਿਸੇ ਦਾ ਐਫੀਡੇਵਿਟ ਹੁੰਦਾ, ਬਹੁਤ ਤਰ੍ਹਾਂ ਦੇ ਕੰਮ ਹੁੰਦੇ ਆ ਜਿਹੜੇ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਦੀ ਮੋਹਰ ਤੋਂ ਬਾਅਦ ਹੋਣੇ ਹੁੰਦੇ ਆ। ਪਰ ਤਹਿਸੀਲਦਾਰ ਤਾਂ ਛੁੱਟੀ ਤੇ ਚਲੇ ਗਏ, ਕਿਉਂਕਿ ਤਹਿਸੀਲਦਾਰਾਂ ਦੀਆਂ ਮੰਗਾਂ ਸਨ ਕਿ ਇੱਕ ਤਾਂ ਕਿਉਂਕਿ ਵਿਜੀਲੈਂਸ ਦੀਆਂ ਜਿਹੜੀਆਂ ਕਾਰਵਾਈਆਂ ਕਰ ਰਹੀ ਆ, ਉਹਨਾਂ ਨੂੰ ਫੜ ਰਹੀ ਆ, ਉਹਨਾਂ ਨੂੰ ਵਿਜੀਲੈਂਸ ਨੂੰ ਰੋਕਿਆ ਜਾਵੇ ਤੇ ਔਰ ਜਿਹੜੇ ਹੈਗੇ ਆ ਕਈ ਝੂਠੇ ਮਾਮਲੇ ਉਹਨਾਂ ਨੇ ਦਰਜ ਕੀਤੇ ਨੇ ਵਿਜੀਲੈਂਸ ਬਿਊਰੋ ਨੇ, ਤੇ ਉਹ ਵਾਪਸ ਲਏ ਜਾਣ। ਪਰ ਇਹ ਜਿਹੜੀ ਹੈਗੀਆਂ ਭਾਵੇਂ ਉਹਨਾਂ ਨੇ ਮੰਤਰੀ ਜਿਹੜੇ ਹੈਗੇ ਆ, ਮਾਲ ਮੰਤਰੀ ਮੁੰਡੀਆ ਜੀ, ਉਹਨਾਂ ਨੂੰ ਵੀ ਮਿਲੇ ਸੀ ਤਹਿਸੀਲਦਾਰ ਐਸੋਸੀਏਸ਼ਨ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਟਵੀਟ ਕਰਕੇ ਨਾਲ ਹੀ ਜਿਹੜਾ ਹੈਗਾ ਇਹ ਆਰਡਰ ਜਾਰੀ ਕਰ ਦਿੱਤੇ ਕਿ ਤੁਹਾਨੂੰ ਸਾਰਿਆਂ ਨੂੰ ਛੁੱਟੀ ਮੁਬਾਰਕ। ਦੇਖੋ, ਆਪਾਂ ਟਵੀਟ ਦੇਖਦੇ ਹਾਂ, ਸਮੂਹਕ ਛੁੱਟੀ ਮੁਬਾਰਕ, ਸਾਡੇ ਕੋਲ ਹੋਰ ਬੰਦੇ ਬਥੇਰੇ ਆ, ਪੜ੍ਹੇ ਲਿਖੇ ਬੇਰੁਜ਼ਗਾਰ ਬੈਠੇ ਆ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਖਰੜ ਦੀ ਤਹਿਸੀਲ ਦੇ ਵਿੱਚ ਜਾ ਕੇ ਆਹ ਦੇਖੋ ਬਿਆਨ ਦਿੱਤਾ।
ਖਾਸ ਤੌਰ ਤੇ ਤਹਿਸੀਲਦਾਰ ਕਹਿੰਦੇ ਨੇ, ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ, ਅਸੀਂ ਸ਼ੁੱਕਰਵਾਰ ਤੱਕ ਕੋਈ ਰਜਿਸਟਰੀ ਨਹੀਂ ਕਰਾਂਗੇ। ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਅਨੁਰਾਗ ਵਰਮਾ ਜੀ, ਸਾਡੇ ਆਫੀਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਸੀਗੇ ਵੀ ਕਾਰਨ ਕੀ ਹੈ। ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ, ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ 'ਚ ਫੜ ਲਏ, ਉਹਨਾਂ ਨੂੰ ਕਲੀਅਰ ਕਰੋ ਤੇ ਫੇਰ ਅਸੀਂ ਕੰਮ ਕਰਾਂਗੇ। ਮਤਲਬ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ।
ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ Punjab ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ, ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ, ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ।
ਪਰ ਹੁਣ ਇਹ ਲੋਕ ਦੇਖਣਗੇ ਤੁਸੀਂ ਕਦੋਂ ਆਉਣਾ ਵਾ, ਕਦੋਂ ਤੁਹਾਨੂੰ ਕਿੱਥੇ ਜੁਆਇਨ ਕਰਾਉਣਾ ਵਾ। ਬਥੇਰੇ ਬੇਰੁਜ਼ਗਾਰ ਫਿਰਦੇ ਨੇ, ਹੁਣ ਤੁਸੀਂ ਜਾਓ। ਜਾਣੀ ਕਿ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਪਹਿਲੀ ਵਾਰ ਹੋਇਆ ਏ, ਜਿਹੜਾ ਤਹਿਸੀਲਦਾਰ ਜਿਹੜਾ ਹੈਗਾ ਇਸ ਤਰ੍ਹਾਂ ਦੇ ਛੁੱਟੀ ਤੇ ਗਏ ਤੇ ਉਹਨਾਂ ਦੀ ਥਾਂ ਤੇ ਜਿਹੜੇ ਹੈਗੇ ਆ ਕਾਨੂੰਗੋ ਲਗਾ ਦਿੱਤੇ ਗਏ ਨੇ। ਕਾਨੂੰਗੋ ਸੀਨੀਅਰ ਸਹਾਇਕ ਤੇ ਔਰ ਜਿਹੜੇ ਰੈਵਨਿਊ ਵਿਭਾਗ ਦੇ ਵਿੱਚੋਂ ਪ੍ਰਮੋਟ ਹੋ ਕੇ SDM ਬਣੇ ਸੀਗੇ, ਉਹਨਾਂ ਨੂੰ ਤਹਿਸੀਲਦਾਰਾਂ ਦਾ ਚਾਰਜ ਸੰਭਾਲ ਦਿੱਤਾ ਗਿਆ, ਕਿਉਂਕਿ ਸਬ ਰਜਿਸਟਰਾਰਾਂ ਦਾ ਜਿਹੜੇ ਕਿ ਰਜਿਸਟਰੀਆਂ ਕਰਨਗੇ। ਤੇ ਪਰ ਹੁਣ ਚਰਚਾਵਾਂ ਇਹ ਨੇ ਕਿ ਭਗਵੰਤ ਮਾਨ ਮੁੱਖ ਮੰਤਰੀ 1955-56 ਵਾਲਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਬਣੇਗਾ, ਕਿਉਂਕਿ ਪ੍ਰਤਾਪ ਸਿੰਘ ਕੈਰੋਂ ਵੀ ਉਸ ਤਰ੍ਹਾਂ ਦੀ ਚਰਚਾ ਵਾ। ਪ੍ਰਤਾਪ ਸਿੰਘ ਕੈਰੋਂ ਵੇਲੇ ਜਿਹੜਾ ਜਦੋਂ ਮੁੱਖ ਮੰਤਰੀ ਸੀਗੇ Punjab ਦੇ, ਉਸ ਸਮੇਂ ਪਟਵਾਰੀ ਹੜਤਾਲ ਕਰਕੇ ਚਲੇ ਗਏ ਸੀ। ਲਗਾਤਾਰ ਪਟਵਾਰੀਆਂ ਦੀ ਹੜਤਾਲ ਚੱਲ ਰਹੀ ਸੀ। ਤਾਂ ਜਿਹੜੇ ਮੁੱਖ ਮੰਤਰੀ ਉਸ ਸਮੇਂ ਦੇ ਮਰਹੂਮ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਕਹਿੰਦੇ ਮੋਗੇ ਬੁਲਾ ਲਏ, ਇਕੱਠੇ ਕਰ ਲਏ, ਉਹਨਾਂ ਦੀਆਂ ਲਿਆਓ ਮੰਗਾਂ ਕਿੱਥੇ ਆ। ਤੇ ਫਿਰ ਬਾਅਦ ਦੇ ਵਿੱਚ ਕਹਿੰਦੇ ਵੀ ਜਦੋਂ ਇਕੱਠੇ ਕਰ ਲਏ ਵੀ ਮੰਗਾਂ ਮੰਨ ਲਈਏ, ਤੇ ਚਲੇ ਗਏ। ਕਹਿੰਦੇ ਬੱਸਾਂ ਭਰ ਕੇ, ਉਦੋਂ ਕਿਹੜਾ ਮੋਬਾਈਲ ਹੁੰਦੇ ਸੀ, ਉਹਨਾਂ ਦੀਆਂ ਪੁਲਿਸ ਇਕੱਠੀ ਕੀਤੀ, ਪੁਲਿਸ ਰਾਹੀਂ ਉਹਨਾਂ ਦੇ ਜਿਹੜੇ ਪਰਸ ਵੀ ਬਟੂਏ, ਜਿਹੜੇ ਪੈਸੇ ਸੀ ਉਹਨਾਂ ਕੋਲੋਂ ਕਢਾ ਲਏ ਤੇ ਔਰ ਉਹਨਾਂ ਦੀਆਂ ਬੱਸਾਂ ਭਰ ਕੇ ਉਹਨਾਂ ਨੂੰ ਰਾਜਸਥਾਨ ਦੇ ਵਿੱਚ ਦੂਰ ਛੱਡ ਆਏ, ਦੂਰ ਦੁਰਾਡੇ ਤੇ, ਜਿਹੜੇ ਕਿ ਇੱਕ ਇੱਕ ਹਫ਼ਤਾ ਬਾਅਦ ਕਹਿੰਦੇ ਤੁਰ ਕੇ ਘਰਾਂ ਨੂੰ ਪਹੁੰਚੇ, ਨਾ ਕਿਰਾਇਆ ਕੋਲੇ ਸੀ। ਤੇ ਨਾਲ ਹੀ ਕਹਿੰਦੇ ਉਹਨਾਂ ਦੇ ਜਦੋਂ ਘਰੇ ਆਏ, ਆਉਂਦਿਆਂ ਨੂੰ ਘਰਾਂ ਦੇ ਵਿੱਚ ਚਿੱਠੀਆਂ ਆਈਆਂ ਹੋਈਆਂ ਸੀ ਡਾਕ ਰਾਹੀਂ ਵੀ ਤੁਹਾਨੂੰ ਸਸਪੈਂਡ ਕੀਤਾ ਜਾਂਦਾ। ਬਾਅਦ ਦੇ ਵਿੱਚ ਕਹਿੰਦੇ ਕੁਝ ਸਮੇਂ ਬਾਅਦ ਬਹਾਲ ਕਰ ਇਸ ਸ਼ਰਤ 'ਤੇ ਕੀਤੇ ਵੀ ਜਿਹੜਾ ਪੈਂਡਿੰਗ ਕੰਮ ਆ ਉਹ ਤੁਸੀਂ ਪੂਰਾ ਕਰੋ ਦਿਨ ਰਾਤ ਲਾ ਕੇ। ਉਹਨਾਂ ਨੇ ਪੈਂਡਿੰਗ ਕਰਕੇ ਕੀਤਾ ਤੇ ਕਹਿਣ ਦਾ ਭਾਵ ਵੀ ਉਹਨਾਂ ਨੂੰ ਇਹੋ ਜਿਹਾ ਦਹਿਸ਼ਤ ਫੈਲਾ ਦਿੱਤੀ ਵੀ ਮੁੜ ਕੇ ਉਹ ਪਟਵਾਰੀ ਉਸ ਸਮੇਂ ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਮੌਕੇ ਹੜਤਾਲ ਤੇ ਨਹੀਂ ਗਏ। ਹੁਣ ਇਹ ਇਸ ਤਰ੍ਹਾਂ ਹੀ ਹੈਗਾ ਜਿਹੜਾ ਭਗਵੰਤ ਮਾਨ ਨੇ ਜਿਹੜਾ ਤਹਿਸੀਲਦਾਰਾਂ ਦਾ ਜਿਹੜਾ ਫੈਸਲਾ ਵੱਡਾ ਕੀਤਾ, ਕਿਉਂਕਿ ਪਟਵਾਰੀ ਦੇ ਮੁਕਾਬਲੇ ਤਹਿਸੀਲਦਾਰ ਬਹੁਤ ਵੱਡਾ ਅਫਸਰ ਹੁੰਦਾ, ਪਰ ਤਹਿਸੀਲਦਾਰਾਂ ਤੇ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਡੰਡਾ ਚਲਾਉਣਾ ਭਗਵੰਤ ਮਾਨ ਲਈ ਬਹੁਤ ਵੱਡਾ ਹੈਗਾ, ਕਿਉਂਕਿ ਇਤਿਹਾਸਕ ਫੈਸਲਾ। ਹੁਣ ਇਹ ਦੇਖਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਜਿਹੜਾ ਪ੍ਰਤਾਪ ਸਿੰਘ ਕੈਰੋਂ ਦਾ ਜਿਹੜਾ ਜਿਹੜਾ ਹੈਗਾ ਦੁਹਰਾਉਣਗੇ ਉਹ ਇਤਿਹਾਸ। ਆਓ ਹੁਣ ਦੂਸਰਾ ਭਖਦਾ ਮਸਲਾ ਜਿਹੜਾ ਹੈਗਾ ਕਿਸਾਨਾਂ ਦਾ। ਭਾਵੇਂ ਕਿ ਇੱਕ ਸੰਯੁਕਤ ਜਿਹੜਾ ਕਿਸਾਨ ਮੋਰਚਾ ਸਿੰਘੂ ਬਾਰਡਰ ਤੋਂ ਵੱਡਾ ਹੋ ਕੇ ਉੱਭਰਿਆ ਸੀ, ਜਿਹਦੇ ਮੂਹਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਕਿਸਾਨਾਂ ਅੱਗੇ ਝੁਕਣਾ ਪਿਆ ਸੀ, ਕਿਉਂਕਿ ਸਾਰੇ ਕਿਸਾਨ ਜਥੇਬੰਦੀਆਂ ਇੱਕ ਮੁੱਠ ਸਨ, ਪਰ ਹੁਣ ਅਲੱਗ ਥਲੱਗ ਹੋਈਆਂ ਵੀ ਆ। ਕਿਸੇ ਨੇ ਖਨੌਰੀ ਬਾਰਡਰ ਤੇ ਧਰਨਾ ਲਾਇਆ ਹੋਇਆ, ਕਿਸੇ ਨੇ ਸੰਭੂ ਬਾਰਡਰ ਤੇ ਲਾਇਆ ਹੋਇਆ, ਪਰ ਇੱਕ ਅਲੱਗ ਜਿਹੜੇ ਹੈਗੇ ਆ ਉਹ ਮੋਰਚਿਆਂ ਨਾਲ ਸੰਬੰਧਿਤ ਨਹੀਂ ਹੈਗੇ ਸੰਭੂ ਔਰ ਖਨੌਰੀ ਨਾਲ, ਤੇ ਨਾ ਹੀ ਡੱਲੇਵਾਲ ਦੇ ਨਾਲ ਉਸ ਤਰ੍ਹਾਂ ਦਾ ਸਹਿਮਤ ਨੇ, ਪਰ ਉਹਨਾਂ ਦੀ ਭੁੱਖ ਹੜਤਾਲ ਮੰਗਾਂ ਨਾਲ ਸਹਿਮਤ ਨੇ, ਪਰ ਉਹਨਾਂ ਦੇ ਜਿਹੜੇ ਹੈਗੇ ਆ ਪਰਸਨਲ ਫੈਸਲੇ ਨੂੰ ਉਹ ਦੱਸਦੇ ਆ ਵੀ ਇਹਨਾਂ ਦਾ ਜਿਹੜਾ ਧਰਨਾ ਜਾਂ ਜਿਹੜੀ ਮਰਨ ਵਰਤ ਰੱਖਿਆ ਉਹਦੇ ਨਾਲ ਸਹਿਮਤ ਨਹੀਂ। ਉਧਰੋਂ ਕਿਸਾਨਾਂ ਦੇ ਇਸ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਗਰੁੱਪ ਆ, ਉਹਨੇ ਮੀਟਿੰਗ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਪੰਜਾਬ ਭਵਨ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਮੰਗਾਂ ਰੱਖੀਆਂ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਅਨੁਸਾਰ ਉਹਨਾਂ ਨੇ ਵੱਲੋਂ ਪੁੱਛਿਆ ਗਿਆ ਵੀ ਧਰਨੇ ਦਾ ਕੀ ਬਣੇਗਾ, ਵੀ ਜਿਹੜਾ ਤੁਸੀਂ ਧਰਨਾ ਅਨਾਉਂਸ ਕੀਤਾ ਹੋਇਆ 5 ਮਾਰਚ ਦਾ। ਉਹ ਕਹਿੰਦੇ ਜੀ ਉਹ ਤਾਂ ਧਰਨਾ ਤਾਂ ਲੱਗੇਗਾ। ਮੁੱਖ ਮੰਤਰੀ ਕਹਿੰਦੇ ਮੇਰੀ ਅੱਖ ਦੇ ਵਿੱਚ ਜਿਹੜਾ ਹੈਗਾ ਇਨਫੈਕਸ਼ਨ ਹੋਈ ਆ, ਮੈਂ ਡਾਕਟਰ ਤੋਂ ਟਾਈਮ ਲਿਆ, ਹੁਣ ਤੁਸੀਂ ਧਰਨਾ ਲਗਾਓ। ਤੇ ਬਾਅਦ ਦੇ ਵਿੱਚ ਮੁੱਖ ਮੰਤਰੀ ਦੇ ਟਵੀਟ ਨੇ ਜਿਹੜਾ ਹੈਗਾ ਉਸ ਨੇ ਵੀ ਤਰਥੱਲੀ ਮਚਾ ਦਿੱਤੀ। ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਵੀ ਜਿਹੜਾ ਹੈਗਾ ਕੀ ਹੁਣ ਤੁਸੀਂ ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਤੇ ਤੁਰੇ ਹੋ ਧਰਨੇ ਮੁਜ਼ਾਹਰੇ ਕਰਕੇ? ਇਹ ਕਿੱਥੋਂ ਦੇ ਜਿਹੜਾ ਹੈਗਾ ਸਿਆਣਪ ਵਾਲੀ ਗੱਲ ਆ? ਤੁਸੀਂ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਹੋ ਤੇ ਵਪਾਰੀ ਭੱਜ ਰਹੇ ਨੇ ਕਿਉਂਕਿ ਉਹਨਾਂ ਦੇ ਵਪਾਰ ਠੱਪ ਹੋ ਰਹੇ ਨੇ, ਲੋਕ ਪੰਜਾਬ ਦੇ ਵਿੱਚ ਆ ਨਹੀਂ ਰਹੇ, ਇਸ ਕਰਕੇ ਲੋਕਲ ਜਿਹੜੇ ਲੋਕ ਆ ਉਹਨਾਂ ਦੀ ਆਵਾਜਾਈ ਤੁਸੀਂ ਠੱਪ ਕਰ ਦਿੰਦੇ ਹੋ। ਉਹ ਪ੍ਰਧਾਨ ਜਿਹੜਾ ਕਿ ਮੁੱਖ ਮੰਤਰੀ ਨੇ ਟਵੀਟ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸਾਨ ਆਗੂਆਂ ਨੇ ਕਿਹਾ ਵੀ ਅਸੀਂ 5 ਮਾਰਚ ਨੂੰ ਪੱਕਾ ਮੋਰਚਾ ਚੰਡੀਗੜ੍ਹ ਲਾਵਾਂਗੇ, ਪਰ ਜੇਕਰ ਸਾਨੂੰ ਰੋਕਿਆ ਗਿਆ ਤਾਂ ਅਸੀਂ ਜਿਹੜੇ ਬਾਰਡਰ ਤੇ ਰੋਕਿਆ ਜਾਂਦਾ ਅਸੀਂ ਉਸ ਬਾਰਡਰ ਤੇ ਹੀ ਪੱਕਾ ਮੋਰਚਾ ਬਣਾ ਲਾਂਗੇ। ਜਿਵੇਂ ਸਿੰਘੂ ਬਾਰਡਰ ਤੇ ਜਿਹੜਾ ਹੈਗਾ ਉਹਨਾਂ ਨੇ ਦਿੱਲੀ ਤੇ ਜਾਣਾ ਸੀ, ਪਰ ਉਹ ਸਿੰਘੂ ਬਾਰਡਰ ਤੇ ਰੋਕ ਲਿਆ, ਉੱਥੇ ਮੋਰਚਾ ਬਣਾ ਲਿਆ। ਪਰ ਇਸੇ ਦੇ ਡਰੋਂ ਅੱਜ ਪੰਜਾਬ ਸਰਕਾਰ ਨੇ ਕਿਸਾਨ ਆਗੂਆਂ ਨੂੰ, ਵੱਡੇ ਕਿਸਾਨ ਆਗੂਆਂ ਨੂੰ ਘਰਾਂ ਤੋਂ ਚੁੱਕ ਲਿਆ, ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ, ਕਈਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਪਰ ਉਹਨਾਂ ਨੂੰ ਕਿਉਂਕਿ ਮੀਟਿੰਗ ਨਹੀਂ ਹੋ ਸਕੀ, ਉਹਨਾਂ ਨੇ ਮੀਟਿੰਗ ਰੱਖੀ ਸੀ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਦੀ 5 ਦੇ ਜਿਹੜਾ ਅੱਜ ਦੀ ਮੀਟਿੰਗ ਰੱਖੀ ਗਈ ਸੀ, ਜਿਹੜਾ 5 ਤਰੀਕ ਨੂੰ ਚੰਡੀਗੜ੍ਹ ਮੋਰਚਾ ਲਗਾਉਣਾ, ਉਹ ਮੀਟਿੰਗ ਵੀ ਮੁਲਤਵੀ ਕਰਨੀ ਪਈ। ਪਰ ਹੁਣ ਜਿਹੜਾ ਦੇਖਦੇ ਆ ਵੀ ਜਿਹੜਾ 5 ਮਾਰਚ ਨੂੰ ਮੋਰਚਾ ਲਗਾਉਣ ਵਿੱਚ ਸਫਲ ਹੁੰਦੇ ਨੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ, ਜਾਂ ਫਿਰ ਜਿਹੜਾ ਹੈਗਾ ਉਹਨਾਂ ਦਾ ਪੰਜਾਬ ਸਰਕਾਰ ਠੁੱਸ ਕਰ ਦਿੰਦੀ ਆ। ਪਰ ਇੱਕ ਗੱਲ ਜ਼ਰੂਰ ਆ, ਕਿਸਾਨ ਪਹਿਲਾਂ ਜਿਹੜੀਆਂ ਲੋਕਾਂ ਦੀਆਂ ਨਜ਼ਰਾਂ ਸੀ ਸੰਯੁਕਤ ਕਿਸਾਨ ਮੋਰਚੇ ਤੇ ਸਨ, ਕਿਉਂਕਿ ਮੁੱਖ ਮੰਤਰੀ ਨੇ ਸਖਤ ਟਵੀਟ ਕਰ ਦਿੱਤਾ ਸੀ, ਸਖਤੀ ਦੇ ਨਾਲ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਵੀ ਜਾ, ਮੈਂ ਨਹੀਂ ਤੁਹਾਡੀਆਂ ਮੰਗਾਂ ਮੰਨਦਾ, ਕਿਉਂਕਿ ਤੁਹਾਡੀਆਂ ਮੰਗਾਂ ਮੰਨਣ ਯੋਗ ਹੀ ਨਹੀਂ। ਜਿਹੜੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਆ, ਉਹ ਪੰਜਾਬ ਸਰਕਾਰ ਕਿਵੇਂ ਪੂਰੀਆਂ ਕਰ ਸਕਦੀ ਆ? ਪਰ ਹੁਣ ਜਿਹੜਾ ਹੈਗਾ, ਜਦੋਂ ਦਾ ਤਹਿਸੀਲਦਾਰਾਂ ਵਾਲਾ ਮਸਲਾ ਹੋਇਆ, ਤਹਿਸੀਲਦਾਰਾਂ ਦਾ ਜਿਹੜਾ ਮੁੱਖ ਮੰਤਰੀ ਨੇ ਜਿਹੜਾ ਸਮੂਹਕ ਛੁੱਟੀ ਉਹਨਾਂ ਨੇ ਪ੍ਰਵਾਨ ਕਰ ਲਈ, ਤਾਂ ਉਸ ਤੋਂ ਬਾਅਦ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਜਿਹੜੀ ਹਰ ਇੱਕ ਦੀ ਜ਼ੁਬਾਨ ਤੇ ਤਹਿਸੀਲਦਾਰਾਂ ਵਾਲਾ ਮਸਲੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਲਾਹੁਤਾ ਕਰੀ ਜਾ ਰਹੀ ਹੈ, ਜਦ ਕਿ ਕਿਸਾਨਾਂ ਦਾ ਮਸਲਾ ਜਿਹੜਾ ਸੀਗਾ ਉਹ ਇਸ ਕੰਪੇਨ ਦੇ ਅੱਗੇ ਠੰਡਾ ਹੋ ਗਿਆ, ਜਦ ਕਿ ਹੁਣ ਹਰ ਪਾਸੇ ਚਰਚਾ ਤੇ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਹੈ ਤਹਿਸੀਲਦਾਰਾਂ ਦੇ ਵਿਰੁੱਧ ਲਏ ਗਏ ਫੈਸਲੇ ਦੀ। ਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਸਖਤੀ ਤਾਂ ਹਰ ਥਾਂ ਮੁੱਖ ਮੰਤਰੀ ਵਰਤ ਰਹੇ ਨੇ, ਪਰ ਆਹ ਸਖਤੀ ਵਾਕਈ ਸਲਾਹਨਾਯੋਗ ਆ ਜਿਹਦੀ ਗੱਲ ਆਪਾਂ ਕਰਨ ਜਾ ਰਹੇ ਹਾਂ। ਇਹ ਸਖਤੀ ਹੈਗੀ ਹੈ ਡਰੱਗ ਸਮਗਲਰਾਂ ਦੇ ਵਿਰੁੱਧ ਜਿਹੜਾ ਸ਼ਿਕੰਜਾ ਕੱਸਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ, ਕਿਉਂਕਿ ਡਰੱਗ ਸਮਗਲਰਾਂ ਦੇ ਜਿਹੜੇ ਘਰ ਆ, ਡਰੱਗ ਤੋਂ ਮਨੀ ਤੋਂ, ਪੈਸੇ ਦੇ ਨਾਲ ਬਣਾਏ ਗਏ ਨੇ, ਲੋਕਾਂ ਦੀਆਂ ਜਵਾਨੀਆਂ ਜਿਹੜੀਆਂ, ਨੌਜਵਾਨਾਂ ਦੀਆਂ ਜਵਾਨੀਆਂ ਉਜਾੜ ਕੇ, ਲੋਕਾਂ ਦੇ ਘਰ ਜਿਹੜੀਆਂ ਦਸਾਂ ਨੌਹਾਂ ਦੀ ਕਿਰਤ, ਉਹ ਜ਼ਮੀਨਾਂ ਵਿਕਵਾ ਕੇ ਤੇ ਔਰ ਲੋਕ ਜਿਹੜੇ ਨੌਜਵਾਨੀ ਨਸ਼ਿਆਂ ਦੇ ਰਾਹ ਤੁਰੀ ਹੋਈ ਆ, ਕਿਉਂਕਿ ਇਹ ਪੈਡਲਰ ਜਿਹੜੇ ਡਰੱਗ ਤਸਕਰਾਂ ਦਾ ਜਿਹੜਾ ਗਰੋਹ ਆ ਵੱਡਾ, ਉਹਨੂੰ ਠੱਲ੍ਹ ਪਾਉਣ ਲਈ, ਚੇਨ ਤੋੜਨ ਲਈ ਜਿਹੜਾ ਡਰੱਗ ਸਮਗਲਰਾਂ ਦੇ ਘਰ ਤੋੜਨ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ ਗਿਆ, ਉਸ ਦੇ ਨਾਲ ਜਿਹੜਾ ਹੈਗਾ ਜ਼ਰੂਰ ਇੱਕ ਮੈਸੇਜ ਅੱਛਾ ਵੀ ਜਾਂਦਾ ਔਰ ਕੋਈ ਜਿਹੜਾ ਹੈਗਾ ਵੀ ਉਹ ਸੋਚ ਵੀ ਨਹੀਂ ਸਕਦਾ। ਤੇ ਨਾਲ ਹੀ ਇਸ ਦੀ ਵਾਹ ਵਾਹ ਹੋ ਰਹੀ ਆ। ਤੇ ਨਾਲ ਹੀ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਲੋਕ ਸੋਸ਼ਲ ਮੀਡੀਆ ਤੇ ਪੁੱਛ ਰਹੇ ਨੇ, ਕਿਉਂਕਿ ਇਹ ਤਾਂ ਹੈਗੀਆਂ ਛੋਟੀਆਂ ਮੱਛੀਆਂ ਜਿਨ੍ਹਾਂ ਦੇ ਘਰ ਤੋੜੇ ਜਾ ਰਹੇ ਨੇ, ਕੀ ਪੁਲਿਸ ਉਹਨਾਂ ਲੋਕਾਂ ਦੇ ਵੀ, ਸਮਗਲਰਾਂ ਦੇ ਵੀ ਜਿਹੜੇ ਤੋੜੇਗੀ ਘਰ, ਜਿਹੜੇ ਕਿ ਖੁਦ ਜਿਨ੍ਹਾਂ ਦੇ ਕੇਸਾਂ ਦੇ ਨਾਲ ਵੱਡੇ ਪੁਲਿਸ ਅਫਸਰਾਂ ਦੇ ਨਾਮ ਵੀ ਜੁੜੇ ਸੀ ਤੇ ਔਰ ਵੱਡੇ ਰਾਜਨੇਤਾ ਦੇ ਨਾਲ ਵੀ ਜੁੜੇ ਸੀ, ਜਿਵੇਂ ਕਿ ਜਗਦੀਸ਼ ਭੋਲਾ ਡਰੱਗ ਕੇਸ ਦੇ ਵਿੱਚ ਜਗਦੀਸ਼ ਭੋਲੇ ਦਾ ਕਹਿੰਦੇ ਜਿਹੜਾ ਬਹੁਤ ਕਰੋੜੀ ਘੁਟਾਲਾ ਹੋਇਆ ਸੀ, ਕੀ ਉਹਦਾ ਵੀ ਘਰ ਤੋੜੇਗੀ, ਮਹਿਲ ਤੋੜੇਗੀ? ਕੀ ਰਾਣੋ ਵਾਲਾ ਸਰਪੰਚ, ਜਿਹਦੇ ਕਿ ਘਰੇ ਬੰਗਲੇ ਦੇ ਵਿੱਚ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਹੁੰਦੀਆਂ ਸੀ, ਕਿਉਂਕਿ ਬਹੁਤ ਕਰੋੜਾਂ ਦਾ ਜਿਹੜੀ ਹੀਰੋਇਨ ਬੜਾ ਡਰੱਗ ਫੜੀ ਗਈ ਸੀ, ਉਹਦੇ ਕੇਸ ਦੇ ਵਿੱਚ ਵੀ ਬੜੇ ਅਫਸਰਾਂ ਦੇ ਨਾਮ ਆਏ ਸੀ, ਕੀ ਉਸ ਦਾ ਮਹਿਲ ਵੀ ਤੋੜੇਗੀ ਜਿਹੜੀ punjab police? ਕਿਉਂਕਿ ਇਹ ਵੀ ਚਰਚਾਵਾਂ ਨੇ ਨਾਲ। ਹੁਣ ਜ਼ਰੂਰ ਇਹ ਵੀ ਹੁਕਮ ਕਰ ਦੇਣੇ ਚਾਹੀਦੇ ਆ ਮੁੱਖ ਮੰਤਰੀ ਨੂੰ, ਕਿਉਂਕਿ ਇਹਨਾਂ ਦੇ ਨਾਲ ਨਾਲ ਜਿਹੜਾ ਹੈਗਾ ਉਹ ਵੱਡੇ ਜਿਹੜੇ ਸਮਗਲਰ ਆ, ਉਹਨਾਂ ਤੇ ਵੀ ਨੱਥ ਪਵੇ ਔਰ ਉਹਨਾਂ ਦੇ ਵੀ ਜਿਹੜੇ ਬੰਗਲੇ ਢਾਏ ਜਾਣ, ਤਾਂ ਜੋ ਜਿਹੜਾ ਹੈਗਾ ਜਿਹੜੇ, ਕਿਉਂਕਿ ਮਗਰਮੱਛ ਵੱਡੇ ਤਾਂ ਇਹੀ ਸੀਗੇ, ਕਿਉਂਕਿ ਜਿਨ੍ਹਾਂ ਦੇ ਹੋਰ ਵੀ ਆ ਜਿਹੜੇ ਕਿ ਜਿਨ੍ਹਾਂ ਦੇ ਨਾਮ ਭਾਵੇਂ ਕਿ ਮੇਰੇ ਜ਼ਿਹਨ ਦੇ ਵਿੱਚੋਂ ਬਾਹਰ ਥੋੜ੍ਹਾ ਵਿਸਰ ਗਏ ਨੇ, ਉਹਨਾਂ ਦੇ ਵੀ ਜ਼ਰੂਰ ਜਾਣਾ ਚਾਹੀਦਾ, ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਮੁੱਖ ਮੰਤਰੀ ਸਾਹਿਬ ਨੂੰ, ਔਰ ਹੁਕਮ ਦੇਣੇ ਚਾਹੀਦੇ ਪੁਲਿਸ ਅਫਸਰਾਂ ਨੂੰ, ਕਿਉਂਕਿ ਉਹਨਾਂ ਦੇ ਕਨੈਕਸ਼ਨ ਕਿਤੇ ਨਾ ਕਿਤੇ ਭਾਵੇਂ ਪੁਲਿਸ ਕਈ ਵੱਡੇ ਅਧਿਕਾਰੀਆਂ ਨਾਲ ਜੁੜੇ ਵੀ ਆ, ਮੀਡੀਆ 'ਚ ਵੀ ਨਸ਼ਰ ਹੋਏ ਨੇ। ਪਰ ਹੁਣ ਇਹ ਦੇਖਣਾ ਹੋਵੇਗਾ ਕਿ ਇਹ ਜਿਹੜਾ ਹੈਗਾ ਕਦੋਂ ਉਹਨਾਂ ਵੱਡੇ ਸਮਗਲਰਾਂ ਦੇ ਘਰ ਢਹਿੰਦੇ ਨੇ। ਆਓ ਹੁਣ ਪੰਥਕ ਸਿਆਸਤ ਵੱਲ ਚੱਲਦੇ ਹਾਂ। ਸ਼੍ਰੋਮਣੀ ਅਕਾਲੀ ਦਲ ਜਿਹੜੀ ਸਭ ਤੋਂ ਪੁਰਾਣੀ ਅਕਾਲੀ ਦਲ ਪਾਰਟੀ ਆ, ਪੰਥਕ ਜਮਾਤ ਆ, ਜਿਹਦੇ ਤੇ ਸਾੜ ਸਤੀ ਚੱਲ ਰਹੀ ਆ ਪਿਛਲੇ ਲੰਬੇ ਸਮੇਂ ਤੋਂ, ਕਿਉਂਕਿ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਸੀ। ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ਦਾਰ ਬਾਦਲ ਪਰਿਵਾਰ ਤੋਂ ਲੋਕ ਜਿਹੜੇ ਹੈਗੇ ਆ, ਪੰਥਕ ਕਾਫੀ ਆਗੂ ਜਿਹੜੇ ਹੈਗੇ ਆ, ਖਹਿੜਾ ਛਡਾਉਣਾ ਚਾਹੁੰਦੇ ਨੇ ਵੀ ਇਹਨਾਂ ਦਾ ਜਿਹੜਾ ਹੈਗਾ ਅਕਾਲੀ ਦਲ ਤੋਂ ਕਬਜ਼ਾ ਹਟੇ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਵੀ ਪਿਆ। ਬੇਅਦਬੀ ਦੀਆਂ ਘਟਨਾਵਾਂ ਲਈ ਜਿਹੜਾ ਉਹਨਾਂ ਨੂੰ ਮਾਫੀ ਵੀ ਮੰਗਣੀ ਪਈ। ਪਰ ਉੱਥੇ ਜਾਣ ਤੋਂ ਬਾਅਦ ਦੇ ਵਿੱਚ ਜਦੋਂ ਜਿਉਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਸਮੂਹ ਸਿੰਘ ਸਾਹਿਬਾਨਾਂ ਦੀ, ਜਿਹੜੇ ਪੰਜ ਸਿੰਘ ਸਾਹਿਬਾਨਾਂ ਦੀ ਫੈਸਲੇ ਤੋਂ ਬਾਅਦ ਜਿਹੜਾ ਫੈਸਲੇ ਲਏ ਸੁਣਾਏ ਗਏ ਆ, ਉੱਥੇ ਤਾਂ ਮੰਨ ਲਏ, ਪਰ ਬਾਅਦ ਦੇ ਵਿੱਚ ਜਾ ਕੇ ਉਹਨਾਂ ਫੈਸਲਿਆਂ ਤੋਂ ਮੁੱਕਰ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀਂ ਤੇ ਜਾਂ ਉਹਨਾਂ ਦੀ ਪਾਰਟੀ ਦੇ ਆਗੂ। ਹੁਣ ਉਹਨਾਂ ਨੇ ਜਿਹੜੀ ਭਰਤੀ ਵੱਖਰੀ ਸ਼ੁਰੂ ਕੀਤੀ ਹੋਈ ਆ, ਕਹਿੰਦੇ ਵੀ 20 ਲੱਖ ਜਿਹੜੇ ਮੈਂਬਰ ਭਰਤੀ ਕਰ ਦਿੱਤੇ ਗਏ ਨੇ ਅਕਾਲੀ ਦਲ ਦੇ, ਪਰ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਕੋਆਰਡੀਨੇਟਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਲਗਾਇਆ ਗਿਆ ਸੀ ਤੇ ਉਹ ਖੁਦ ਅਸਤੀਫਾ ਦੇ ਗਏ, ਪਤਾ ਨਹੀਂ ਕਿਹੜੇ ਪ੍ਰੈਸ਼ਰ ਹੇਠਾਂ ਦੇ ਗਏ। ਪਰ ਇੱਕ ਜੱਗ ਜ਼ਾਹਰ ਆ ਵੀ ਜਿਹੜੇ ਅਗਲੇ ਛੇਵੇਂ ਮੈਂਬਰ ਆ, ਸੱਤਵਾਂ ਤਾਂ ਦੇ ਗਏ, ਛੇਵੇਂ ਮੈਂਬਰ ਜਿਹੜੇ ਕਿਰਪਾਲ ਸਿੰਘ ਬਡੂੰਗਰ ਆ, ਉਹਨਾਂ ਦਾ ਅਸਤੀਫਾ ਕਿਸੇ ਤੋਂ ਲੁਕਿਆ ਛਿਪਿਆ ਨਹੀਂ, ਕਿਉਂਕਿ ਉਹਨਾਂ ਨੇ ਵੀ ਜਿਹੜਾ ਅਸਤੀਫਾ ਜਿਹੜਾ ਦਿੱਤਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰੈਸ ਨੋਟ ਜਾਰੀ ਕਰਨ ਵਾਲਾ ਪੱਤਰਕਾਰਾਂ ਨੂੰ ਗਰੁੱਪ ਆ, WhatsApp group, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਭੇਜਿਆ ਗਿਆ ਵੀ ਕਿਰਪਾਲ ਸਿੰਘ ਬਡੂੰਗਰ ਵੀ ਜਿਹੜੇ ਹੈਗੇ ਅਸਤੀਫਾ ਦੇ ਰਹੇ ਨੇ। ਪਰ ਉਹਦੇ ਵਿੱਚੋਂ ਸਪਸ਼ਟ ਹੋ ਗਿਆ ਕਿਉਂਕਿ ਵੀ ਉਹਨਾਂ ਨੇ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਆ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਨੂੰ ਜਿਹੜਾ ਕਮਜ਼ੋਰ ਕਰਨ ਦੇ ਲਈ, ਡੈਮੇਜ ਕਰਨ ਦੇ ਲਈ ਇਹ ਰਿਜ਼ਾਈਨ ਕਰਾਇਆ। ਭਾਵੇਂ ਕਿ ਜਥੇਦਾਰ ਧਾਮੀ ਨੂੰ ਮਨਾਉਣ ਲਈ ਵੀ ਜਾਂਦੇ ਵੀ ਰਹੇ ਵੀ ਤੁਸੀਂ ਅਸਤੀਫਾ ਨਾ ਦਿਓ ਪ੍ਰਧਾਨਗੀ ਤੋਂ, ਕਿਉਂਕਿ ਪ੍ਰਧਾਨ ਹੀ ਜਿਹੜਾ, ਜਦੋਂ ਪ੍ਰਧਾਨਗੀ ਨੂੰ ਹੀ ਕੋਆਰਡੀਨੇਟਰ ਲਗਾਇਆ ਹੈ, ਜਦ ਕਿ ਪ੍ਰਧਾਨ ਅਹੁਦੇ ਤੇ ਨਹੀਂ ਰਹੇ ਆ, ਤੇ ਫਿਰ ਆਖਰ ਭਰਤੀ ਕੌਣ ਕਰੇਗਾ, ਕੌਣ ਫੈਸਲਾ ਸੁਣਾਏਗਾ? ਮੀਟਿੰਗ ਵੀ ਸੱਦੀ ਗਈ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰੈਜ਼ੀਡੈਂਟ, ਜਿਹੜੇ ਐਕਟਿੰਗ ਪ੍ਰੈਜ਼ੀਡੈਂਟ ਬਲਵਿੰਦਰ ਸਿੰਘ ਭੂੰਦੜ ਨੂੰ ਬੁਲਾਇਆ ਗਿਆ, ਪਰ ਉਹ ਨਹੀਂ ਆਏ। ਪਰ ਉਧਰੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਜਿਹੜੀ ਹੁਣ ਪੰਜ ਮੈਂਬਰੀ ਕਮੇਟੀ ਆ, ਭਾਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨੂੰ ਮਾਨਤਾ ਦੇ ਦਿੱਤੀ ਵੀ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਖੁਦ ਭਰਤੀ ਕਰੇਗੀ। ਵੀ ਹੁਣ ਜਿਹੜਾ ਹੈਗਾ ਪੰਜ ਮੈਂਬਰੀ ਕਮੇਟੀ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮੱਥਾ ਟੇਕਿਆ, ਜਿਹਦੇ ਵਿੱਚ ਜਥੇਦਾਰ ਵਡਾਲਾ ਔਰ ਮਨਪ੍ਰੀਤ ਸਿੰਘ ਇਆਲੀ ਹੁਣੀ ਸੀਗੇ ਜਿਹੜੇ, ਉਹਨਾਂ ਨੇ ਮੱਥਾ ਟੇਕਣ ਉਪਰੰਤ ਜਿਹੜੀ ਹੈਗੀ ਆ ਇਹ ਅੱਜ ਐਲਾਨ ਕੀਤਾ ਕਿ 18 ਮਾਰਚ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕੀਤੀ ਜਾਵੇਗੀ, ਜਿਹੜੀ ਕਿ ਉਹਨਾਂ ਨੇ ਦੱਸਿਆ, ਮਨਪ੍ਰੀਤ ਸਿੰਘ ਇਆਲੀ ਹੁਣਾਂ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਪਹਿਲੀ ਜਿਹੜੀ ਹੈਗੀ ਆ ਮੀਟਿੰਗਾਂ ਸੱਦਣਗੇ, ਤਿੰਨ ਮੀਟਿੰਗਾਂ ਤਖਤਾਂ ਤੇ ਤਿੰਨਾਂ ਤੇ ਪੰਜਾਬ 'ਚ ਹੋਣਗੀਆਂ, ਜਿੱਥੋਂ ਕਿ ਮੈਂਬਰਸ਼ਿਪ ਜਿਹੜੀ ਹੈਗੀ ਆ ਭਰਤੀ ਸਟਾਰਟ ਹੋਵੇਗੀ। ਪਹਿਲੀ ਹੈਗੀ ਆ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤਸਰ ਵਿਖੇ ਮੱਥਾ ਟੇਕ ਕੇ ਅਰਦਾਸ ਕਰਕੇ ਜਿਹੜੀਆਂ ਪਰਚੀਆਂ ਛਪਾ ਲਈਆਂ ਕਹਿੰਦੇ ਅਸੀਂ, ਉਹ ਵੰਡਣਗੇ, ਉੱਥੋਂ ਭਰਤੀ ਸਟਾਰਟ ਮੁਹਿੰਮ ਸ਼ੁਰੂ ਕਰਨਗੇ ਸ੍ਰੀ ਅਕਾਲ ਤਖਤ ਸਾਹਿਬ ਤੋਂ। ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਅਗਲੀ ਜਿਹੜੀ ਵੱਡੀ ਮੀਟਿੰਗ ਹੋਊਗੀ ਕਾਨਫਰੰਸ ਟਾਈਪ, ਉੱਥੇ ਵੀ ਜਿਹੜੀ ਭਰਤੀ ਮੁਹਿੰਮ ਜਿਹੜਾ ਹੈਗਾ ਪਰਚੀਆਂ ਵੰਡੀਆਂ ਜਾਣਗੀਆਂ। ਫਿਰ ਤੀਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਉੱਥੇ ਮੀਟਿੰਗ ਹੋਵੇਗੀ, ਜਿਹੜੀ ਕਿ ਉੱਥੇ ਵੀ ਪਰਚੀਆਂ ਵੰਡੀਆਂ ਜਾਣੀਆਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 6 ਮਹੀਨੇ ਦੇ ਵਿੱਚ ਇਹ ਜਿਹੜੀ ਭਰਤੀ ਮੁਹਿੰਮ ਸ਼ੁਰੂ ਕਰਨੀ ਆ, ਭਰਤੀ ਮੁਹਿੰਮ ਕੰਪਲੀਟ ਕਰਨੀ ਆ, ਜਿਹਦੇ ਕੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਸਲੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹ ਕਹਿੰਦੇ ਵੀ ਉਹਦੇ ਵਿੱਚ ਲੋਕ ਜਿਹੜੇ ਪੰਥਕ ਜਿਹੜੀ ਸ੍ਰੀ ਅਕਾਲ ਤਖਤ ਨੂੰ ਸਮਰਪਿਤ ਨੇ, ਜਿਹੜੇ ਮੰਨਦੇ ਨੇ। ਹੁਣ ਆਪਾਂ 18 ਮਾਰਚ ਦੀ ਉਡੀਕ ਕਰਾਂਗੇ। ਸਭ ਤੋਂ ਪਹਿਲਾਂ ਆਓ ਆਪਾਂ ਸੁਣਾਈਏ ਮਨਪ੍ਰੀਤ ਸਿੰਘ ਇਆਲੀ ਕੀ ਕਹਿੰਦੇ ਨੇ।
ਮਾਰਚ ਤੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਹੋ ਰਹੀ ਆ, ਕਿਉਂਕਿ ਭਰਤੀਆਂ ਵੀ ਛਪ ਰਹੀਆਂ ਨੇ ਤੇ ਨਾਲ ਹੀ ਹੋਲਾ ਮਹੱਲਾ ਹੈਗਾ ਸੰਗਤਾਂ ਦਾ, ਉਸ ਪਾਸੇ ਵੀ ਕਾਫੀ ਸੰਗਤਾਂ ਨੇ ਮੱਥਾ ਟੇਕਣ ਜਾਣਾ ਅਨੰਦਪੁਰ ਸਾਹਿਬ। ਉਸ ਤੋਂ ਬਾਅਦ ਇਹ ਭਰਤੀ ਜਿਹੜੀ ਸ਼ੁਰੂ ਕਰਾਂਗੇ।
ਅਕਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਲੱਖਾਂ ਦੀ ਕਹਿ ਰਹੇ ਸੀ ਕਰ ਲਈ ਹੈ, ਉਹ ਮੰਨੀ ਜਾਏਗੀ?
ਦੇਖੋ ਜੀ, ਉਹਦੇ ਬਾਰੇ ਜਥੇਦਾਰ ਸਾਹਿਬਾਨ ਨੇ ਪਹਿਲਾਂ ਵੀ ਕਿਹਾ ਵਾ ਤੇ ਆਉਣ ਵਾਲੇ ਸਮੇਂ 'ਚ ਵੀ ਫੈਸਲਾ ਜਥੇਦਾਰ ਸਾਹਿਬਾਨ
ਬਰਾਬਰ ਕਰ ਯਾਰ, ਤਿੰਨੇ ਆਈਡੀਆਂ ਤੇਰੀਆਂ ਵੱਖਰਾ ਗੁਲਦਸਤਾ ਹੀ।
ਤੁਹਾਡੇ ਵੱਲੋਂ 18 ਮਾਰਚ ਨੂੰ।
18 ਮਾਰਚ ਤੋਂ ਸ਼ੁਰੂ ਕਰਾਂਗੇ।
ਹੁਣ ਨਾ
ਅਸੀਂ ਸਮੁੱਚੀ
ਹੁਣ ਜਥੇਦਾਰ ਵਡਾਲਾ ਦੇ ਵੀ ਵਿਚਾਰ ਸੁਣੀਏ।
ਅੱਜ ਅਸੀਂ ਸਾਰੇ ਸਮੁੱਚੇ ਪੰਜ ਮੈਂਬਰ ਕਮੇਟੀ ਦੇ ਜਿਹੜੇ ਨੁਮਾਇੰਦੇ ਸੀ, ਬੜੀ ਨਿਮਰਤਾ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਹਰਿਮੰਦਰ ਸਾਹਿਬ ਮੱਥਾ ਟੇਕਿਆ ਜਾ ਕੇ, ਗੁਰੂ ਰਾਮਦਾਸ ਜੀ ਦਾ ਆਸਰਾ ਲਿਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਆ, ਉਹਨਾਂ ਦਾ ਸ਼ੁਕਰਾਨਾ ਕੀਤਾ ਤੇ ਉਹਨਾਂ ਤੋਂ ਸ਼ਕਤੀ ਮੰਗੀ ਆ ਕਿ ਸਾਨੂੰ ਸਮਰੱਥਾ ਤੇ ਸ਼ਕਤੀ ਬਖਸ਼ੋ, ਅਸੀਂ ਨੇਕ ਨੀਤੀ ਨਾਲ ਬਿਨਾਂ ਭੇਦਭਾਵ ਤੋਂ ਬਹੁਤ ਹੀ ਇਮਾਨਦਾਰੀ ਦੇ ਨਾਲ ਅਸੀਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਤੇ ਮੁਕੰਮਲ ਕਰ ਸਕੀਏ। ਭਰਤੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਾਡੀ ਜ਼ਿੰਮੇਵਾਰੀ ਲੱਗੀ ਸੀ ਸਿੰਘ ਸਾਹਿਬ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ, ਅਸੀਂ 18 ਮਾਰਚ ਨੂੰ ਉਸ ਭਰਤੀ ਨੂੰ ਆਰੰਭ ਕਰਨ ਦਾ ਅਕਾਲ ਤਖਤ ਸਾਹਿਬ ਤੋਂ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ, ਇਸ ਮਹਾਨ ਸਥਾਨ ਤੋਂ ਅਸੀਂ ਪ੍ਰੋਗਰਾਮ ਉਲੀਕਿਆ ਆ। ਉਦਣ ਸਮੁੱਚੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਵੀ ਸਾਡੀਆਂ ਸਿੱਖ ਪੰਥ ਦੀਆਂ ਸੰਸਥਾਵਾਂ ਨੇ, ਜਿੰਨੇ ਵੀ ਦਲ ਪੰਥ ਨੇ, ਟਕਸਾਲਾਂ ਆ, ਸਿੰਘ ਸਭਾਵਾਂ ਨੇ ਜਾਂ ਹੋਰ ਜਿੰਨੇ ਸਾਡੇ ਪੰਥ ਦੇ ਅਦਾਰੇ ਆ, ਸਾਰਿਆਂ ਨੂੰ ਅਸੀਂ ਅਪੀਲ ਕਰਨੀ ਆ ਕਿ ਇਸ ਭਰਤੀ ਵਿੱਚ ਸਾਰੇ ਸ਼ਾਮਲ ਹੋਵੋ, ਕਰਕੇ ਇਹ ਮੌਕਾ ਆਪਾਂ ਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਆ ਗਿਆ। ਛੇਵੇਂ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇੱਕ ਮੌਕਾ ਆਪਾਂ ਨੂੰ ਮਿਲਿਆ ਸਮੁੱਚੇ ਪੰਥ ਨੂੰ ਵੀ ਜੋ ਅਕਾਲੀ ਦਲ ਬਹੁਤ ਕਮਜ਼ੋਰ ਹੋ ਗਿਆ ਸੀ, ਅਕਾਲੀ ਦਲ 'ਚ ਬੜਾ ਨਿਗਾਰ ਆ ਗਿਆ ਸੀਗਾ, ਹੁਣ ਉਹਨਾਂ ਗੱਲਾਂ ਨੂੰ ਆਪਣੇ ਪਿੱਛੇ ਛੱਡ ਕੇ ਤੇ ਇਕੱਠੇ ਹੋ ਕੇ ਆਪਾਂ ਸਾਰੇ ਅਕਾਲੀ ਦਲ ਵਾਸਤੇ ਸੇਵਾ ਕਰੀਏ। ਇਸ
ਹੁਣ ਸਮਾਂ ਬਹੁਤ ਹੋ ਗਿਆ, ਮੈਨੂੰ ਦਿਓ ਇਜਾਜ਼ਤ। ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।